ਸਮਝੋ ਨਾ ਕਦੇ ਇਸ ਗੱਲ ਨੂੰ। ਮੈਂ ਇੱਕ ਦਿਨ ਬੇਨਤੀ ਕੀਤੀ ਸੀ ਇਸ ਗੱਲ ਦੀ ਵੀ ਇੱਕ ਕੰਮ ਹੁੰਦਾ ਹੋਮਵਰਕ, ਇੱਕ ਹੁੰਦਾ ਕਲਾਸ ਵਰਕ। ਜਿਹੜੀਆਂ ਨਿਤਨੇਮ ਦੀਆਂ ਬਾਣੀਆਂ ਪੜ੍ਹਨੀਆਂ, ਉਹ ਸਾਡਾ ਕਲਾਸ ਵਰਕ ਨਹੀਂ, ਹੋਮਵਰਕ ਹੈ ਸਾਡਾ। ਇੱਦਾਂ ਜਿਹੜਾ ਹੋਮਵਰਕ ਹੁੰਦਾ, ਟੀਚਰ ਹੋਮਵਰਕ ਕਿਉਂ ਦਿੰਦਾ ਵੀ ਇਹਨੂੰ ਆਰਾਮ ਨਾਲ ਕਰ ਸਕੇ। ਕਲਾਸ ਵਰਕ ਤਾਂ ਇਹ ਹੁੰਦਾ ਨਾ ਵੀ ਕਲਾਸ ਪੰਤਾਲੀ ਮਿੰਟ ਦਾ ਪੀਰੀਅਡ ਹੈ, ਤੂੰ ਕਰਨਾ ਹੀ ਕਰਨਾ ਇਹਦੇ ਵਿੱਚ ਇੰਨਾ ਭਾਈ, ਪੀਰੀਅਡ ਬਦਲ ਜੇਗਾ। ਜਿਹੜਾ ਹੋਮਵਰਕ ਹੁੰਦਾ ਉਹ ਕੀ ਹੁੰਦਾ? ਹੋਮਵਰਕ ਇਹ ਹੁੰਦਾ ਵੀ ਤੂੰ ਚੰਗੀ ਤਰ੍ਹਾਂ ਕੰਮ ਕਰਨਾ, ਟਾਈਮ ਤੇਰੇ ਕੋਲੇ ਭਾਈ ਵੱਧ ਵੀ ਲੱਗ ਸਕਦਾ, ਕਿਉਂਕਿ ਘਰ ਵਿੱਚ ਬੈਠਾ, ਹੋਮ ਵਿੱਚ ਬੈਠਾ ਬੰਦਾ, ਉੱਥੇ ਵੱਧ ਵੱਧ ਵੀ ਟਾਈਮ ਲੱਗ ਸਕਦਾ। ਜਿਹੜੀਆਂ ਨਿਤਨੇਮ ਦੀਆਂ ਬਾਣੀਆਂ ਨੇ, ਇਹ ਸਾਡਾ ਹੋਮਵਰਕ ਹੈ, ਇਹ 'ਚ ਕਾਹਲ ਨਹੀਂ ਕਰਨੀ। ਇਸੇ ਕਰਕੇ ਹਰਮੰਦਰ ਸਾਹਿਬ, DarbarSahib Amritsar ਸਾਹਿਬ ਨਿਤਨੇਮ ਦੀਆਂ ਬਾਣੀਆਂ ਦਾ ਪਾਠ ਨਹੀਂ ਦਰਬਾਰ ਸਾਹਿਬ ਕੀਤਾ ਜਾਂਦਾ। ਤੁਸੀਂ ਕਦੇ ਸੁਣਿਆ ਜਪਜੀ ਸਾਹਿਬ ਪੜ੍ਹੀ ਜਾਂਦੀ ਹੋਵੇ ਇੱਥੇ? ਕਦੇ ਸੁਣਿਆ ਉੱਥੇ ਜਾਪ ਸਾਹਿਬ ਦੀ ਬਾਣੀ ਪੜ੍ਹੀ ਜਾਂਦੀ ਹੋਵੇ? ਕਦੇ ਸੁਣਿਆ ਤਾਂ ਨਹੀਂ ਨਾ। ਕਾਰਨ ਕੀ ਹੈ? ਕਿਉਂਕਿ ਹੋਮਵਰਕ ਹੈ। ਇਹ ਢੰਗ ਸਹੀ ਕਰੀਏ ਪਹਿਲਾਂ ਤੇ ਬਾਣੀ ਪੜ੍ਹਨ ਦਾ। ਕਿਹਨੇ ਕਿਹਨੇ ਇਦਾਂ ਕਿਹਾ ਵੀ ਜਪਜੀ ਸੁਖਮਨੀ ਸਾਹਿਬ ਦੇ ਚਾਰ ਪਾਠ ਹੀ ਕਰਨੇ ਆ? ਅੱਧਾ ਕਰ ਲਓ ਸੁਖਮਨੀ ਸਾਹਿਬ, ਅੱਧਾ ਕੱਲ੍ਹ ਨੂੰ ਕਰ ਲਓ ਜੇ, ਪਰ ਜਿੰਨਾ ਕਰੋ ਆਰਾਮ ਨਾਲ ਕਰੋ ਨਾ। ਕਿਹਨੇ ਇਦਾਂ ਤਲਵਾਰ ਰੱਖੀ ਹੈ ਸਿਰ ਦੇ ਉੱਤੇ, ਕਿਤੇ ਗੁਰੂ ਅਰਜਨ ਸਾਹਿਬ ਪਾਸ ਰੁੱਸ ਜਾਣਗੇ ਵੀ ਸੁਖਮਨੀ ਸਾਹਿਬ ਜੇ ਅੱਜ ਨਾ ਕੀਤਾ, ਅੱਧਾ ਕਰ ਲਓ। ਇੱਦਾਂ ਭਾਈ ਸਾਹਿਬ ਮੈਂ ਘੰਟੇ 'ਚ ਕਰ ਸੁ। ਕਈ ਬੀਬੀਆਂ ਕਹਿਣਗੀਆਂ, ਗਿਆਨੀ ਜੀ ਘੰਟੇ 'ਚ ਸੁਖਮਨੀ ਸਾਹਿਬ ਕਰ ਦੇਣੀ ਆ। ਵੀ ਘੰਟੇ 'ਚ ਕਿਵੇਂ ਕੀਤਾ? ਪਤਾ ਹੀ ਹੈ ਤੁਹਾਨੂੰ ਕਿਵੇਂ ਕੀਤਾ ਹੋਏਗਾ ਫਿਰ। ਜਿਹੜਾ ਸੁਖਮਨੀ ਸਾਹਿਬ ਘੰਟੇ 'ਚ ਹੁੰਦਾ, ਉਹ ਪਤਾ ਹੀ ਆਪਾਂ ਨੂੰ ਕਿੱਦਾਂ ਹੁੰਦਾ ਹੈ। ਸੁਖਮਨੀ ਸਾਹਿਬ ਡੇਢ ਘੰਟੇ ਤੋਂ ਪਹਿਲਾਂ ਹੁੰਦਾ ਹੀ ਨਹੀਂ, ਆਰਾਮ ਨਾਲ ਨਹੀਂ ਹੁੰਦਾ। ਹਾਂ, ਉੱਦਾਂ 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 ਮਸ਼ੀਨੀ ਪਾਠ ਕਰਨਾ, ਇੱਦਾਂ ਦੌੜ ਹੀ ਲਾਉਣੀ ਹੈ, ਉਹ ਗੱਲ ਵੱਖਰੀ ਹੈ। ਗੁਰਮੁਖੋ, ਬਾਣੀ ਪੜ੍ਹਨਾ ਗੁਰੂ ਨਾਨਕ ਨਾਲ ਗੱਲਾਂ ਕਰਨੀਆਂ ਨੇ। ਜਪਜੀ ਸਾਹਿਬ ਦੀ ਬਾਣੀ ਪੜ੍ਹਨ ਦਾ ਕੀ ਅਰਥ ਹੈ? ਗੁਰੂ ਨਾਨਕ ਸਾਹਿਬ ਨਾਲ ਗੱਲਾਂ ਕਰਨੀਆਂ। ਸੁਖਮਨੀ ਸਾਹਿਬ ਦੀ ਬਾਣੀ ਪੜ੍ਹਨ ਦਾ ਕੀ ਅਰਥ ਹੈ? ਗੁਰੂ ਅਰਜਨ ਸਾਹਿਬ ਨਾਲ ਗੱਲਾਂ ਕਰਨੀਆਂ। ਪਰ ਕਦੇ ਇਦਾਂ ਪੜ੍ਹਦਿਆਂ ਫੀਲ ਕੀਤਾ ਇਦਾਂ ਵੀ ਗੁਰੂ ਅਰਜਨ ਸਾਹਿਬ ਨਾਲ ਗੱਲਾਂ ਹੋ ਰਹੀਆਂ ਨੇ? ਨਹੀਂ ਨਾ। ਤੁਸੀਂ ਦੇਖੋ ਨਾ, ਕਈ ਤੇ ਪੰਕਤੀਆਂ ਨਾ ਸੱਚਮੁੱਚ ਇਦਾਂ ਲੱਗਦਾ ਵੀ ਗੁਰੂ ਅਰਜਨ ਸਾਹਿਬ ਸਾਹਮਣੇ ਬੈਠੇ, ਇਦਾਂ ਅਸੀਂ ਸਵਾਲ ਕਰ ਰਹੇ ਹਾਂ, ਗੁਰੂ ਅਰਜਨ ਸਾਹਿਬ ਜਵਾਬ ਦੇ ਰਹੇ ਨੇ। ਸੱਚਮੁੱਚ ਇਦਾਂ ਲੱਗਦਾ। ਜੇ ਕੋ ਆਪਣੀ ਸ਼ੋਭਾ ਲੋੜੈ, ਸਵਾਲ ਹੈ ਨਾ ਇਹ, ਜੇ ਕਿਸੇ ਨੂੰ ਭਾਈ ਆਪਣੀ ਸ਼ੋਭਾ ਚਾਹੀਦੀ ਹੈ, ਉੱਤਰ ਕੀ ਮਿਲਦਾ? ਸਾਧ ਸੰਗ ਉਹ ਹਉਮੈ ਛੋਰੈ। ਉੱਤਰ ਮਿਲ ਗਿਆ, ਭਾਈ ਹਉਮੈ ਛੱਡ ਦੇ, ਸ਼ੋਭਾ ਮਿਲ ਜੇਗੀ। ਜੇ ਕੋ ਜਨਮ ਮਰਨ ਤੇ ਡਰੈ, ਸਵਾਲ ਹੈ ਇਹ, ਜੇ ਕਿਸੇ ਨੂੰ ਭਾਈ ਜਨਮ ਮਰਨ ਤੋਂ ਡਰ ਲੱਗਦਾ ਕੀ ਕਰੇ? ਸਵਾਲ ਹੈ ਨਾ। ਜੇ ਕੋ ਜਨਮ ਮਰਨ ਤੇ ਡਰੈ, ਸਾਧ ਜਨਾਂ ਕੀ ਸ਼ਰਨੀ ਪਰੈ। ਜਵਾਬ ਮਿਲ ਗਿਆ ਵੀ ਰੱਬ ਦੇ ਪਿਆਰਿਆਂ ਦੀ ਸ਼ਰਨ ਪੈ ਜਾ, ਜਨਮ ਤੇ ਮਰਨ ਤੋਂ ਡਰ ਖਤਮ ਹੋ ਜਾਏਗਾ। ਇੱਕ ਇੱਕ ਪੰਕਤੀ 'ਚ ਸਵਾਲ ਹੈ, ਦੂਜੀ ਪੰਕਤੀ 'ਚ ਜਵਾਬ ਮਿਲ ਰਿਹਾ ਹੈ। ਇੱਦਾਂ ਇਹਦਾ ਅਰਥ ਗੱਲਾਂ ਹੀ ਹੋ ਰਹੀਆਂ ਨੇ, ਸਵਾਲ ਜਵਾਬ ਹੀ ਹੋ ਰਹੇ ਨੇ, ਪਰ ਅਸੀਂ ਉੱਦਾਂ ਪੜ੍ਹਦੇ ਨਹੀਂ ਹਾਂ।